ਨਾਂ ਲਿਖੋ ਨਾ, ਬਹਿ ਜਾਓ।
ਤੁਸੀਂ ਬਹਿ ਜਾਓ।
ਕੋਈ ਨਹੀਂ।
ਹੈਂ, ਬਹਿ ਜਾਓ।
ਲਿਖਿਆ ਜੀ? ਆ ਲਿਖ ਲਿਆ ਜੀ? 2500 ਪਹਿਲਾਂ ਲਿਖ ਲਿਆ ਆ, ਹੁਣ ਇਹਨਾਂ ਨੇ ਲਿਖਾਇਆ ਜਿਹੜਾ ਤੁਸੀਂ ਲਿਖ ਲਿਆ।
ਹੁਣ 2100।
ਬਸ ਠੀਕ ਹੈ।
ਇਹ ਗੱਲ।
ਨਾਂ ਲਿਖਾਓ ਜੀ, ਹਾਂ, ਨਾਂ ਲਿਖੋ।
ਲਿਖਾ ਦੋ। ਉੱਥੇ ਲਿਖਾ ਦੋ, ਲਿਖਾ ਦੋ।
ਕੀ ਪੁੱਛਣਾ?
ਉਹ ਫੇਰ ਦੇ ਦੀ, ਕੋਈ ਗੱਲ ਨਹੀਂ, ਤੂੰ ਤਾਂ ਤੇ ਨਗਦ ਥੋੜੇ ਮੰਗਦੇ ਆ, ਕੰਮ ਸ਼ੁਰੂ ਹੋਏ ਤੇ ਮੰਗਾਂਗੇ।
ਹਾਂਜੀ, ਹੱਥ ਮਾਰੋ।
ਬਸ ਕੋਈ ਨਹੀਂ।
ਨਹੀਂ, ਹੱਥ ਮਾਰ, ਨਹੀਂ।
ਬਲਵੀਰ ਲੰਬੜਦਾਰ ਜੀ 11, ਬਲਵੀਰ ਲੰਬੜਦਾਰ ਜੀ 11,000। ਪੂਰਾ ਕਰਨਾ। 11,000 ਬਲਵੀਰ ਲੰਬੜਦਾਰ। ਖੁੱਲਾ ਖੁੱਲਾ ਕਰਕੇ ਲਿਖੀ ਜਾ ਤੂੰ, ਥੱਲੇ ਨੂੰ ਹੋਰ ਕੰਮ ਭਰ। ਬਲਵੀਰ ਲੰਬੜਦਾਰ 11,000, ਠੀਕ ਹੈ ਜੀ। 5100 ਵਾਲੇ ਦਾ ਵੀ ਹੋ ਗਿਆ।
ਆ ਜਾ ਮੇਰਾ ਭਾਈ, ਪਹਿਲੀਆਂ ਹੀ ਦਾਨ ਦਿੰਦਾ ਤਾਂ ਆ ਜਾ।
6 ਵਜੇ ਤੁਰ ਹੋਣਾ ਉੱਧਰ, 6 ਵਜੇ ਤੁਰ ਹੋਣਾ ਉੱਧਰ।
11,000।
ਉਹ ਕਹਿੰਦਾ
ਆ ਜਾਓ ਜੀ ਭਾਜੀ, ਆ ਜਾਓ।
ਇੱਕ ਵਾਰ ਨਾ
ਪੱਪੂ ਨੇ ਆਵਾਜ਼ ਦੇ ਦਿੱਤੀ, ਫਿਰ ਠੀਕ ਹੈ।
ਮਹਾਰਾਜ ਜੀ ਹਰਿਆਣੇ ਚਲੇ ਗਏ। ਉਹ ਮਹਾਰਾਜ ਜੀ ਕਹਿੰਦੇ ਹੁੰਦੇ ਤੇ 1.25 ਲੱਖ ਤੇ ਸ਼ੁਰੂ ਕਰਦੇ ਤੇ ਉੱਥੇ ਬਿਸ਼ਨੋਈ ਜਾ ਲੈਣ, ਉਹ ਚੱਲ ਪੈਂਦੇ ਤੇ 1100 ਤੇ।
ਦੇਣੇ ਕੋਈ ਗੱਲ ਨਹੀਂ, ਦੇ ਦੂੰਗਾ,
ਫੇਰ ਪਤਾ ਕਿਆ ਹੁੰਦਾ ਤਾਂ ਫਿਰ ਬਿਸ਼ਨੋਈ ਕਹਿੰਦੇ ਤੇ, ਕਹਿੰਦੇ ਮਹਾਰਾਜ ਬੀਚ ਮੈਂ ਸੌਦਾ ਪਾਲ ਲਓ,
ਲਿਖਣਾ ਪੈਣਾ। ਠੀਕ ਹੈ, ਕੋਈ ਗੱਲ ਨਹੀਂ। 20,000 ਕਹਿੰਦਾ
ਤੇ 51,000 ਰੁਪਏ ਲਿਆ ਕੇ ਛੱਡ ਦਿੱਤੇ। ਤੇ ਹੁਣ ਇਹ ਪਤਾ ਸਾਡੇ ਪਿੰਡ ਵਾਲੇ ਵੀ ਏਦਾਂ ਹੀ ਕਰਦੇ ਆ, ਇਹ ਥੱਲੇ ਦੇ ਚੱਲਦੇ ਵੀ ਇਹਨਾਂ ਨੂੰ ਪਤਾ ਇਹਨਾਂ ਨੇ ਜਾਣਾ ਕਹਿਣੇ
ਉਹ ਇਹ ਹੀ ਹੋ ਗਿਆ 11,000, ਤੇਰਾ 21 ਹੋ ਗਿਆ, ਫਿਰ ਤੇ ਇਹਦਾ 11 ਹੋ ਗਿਆ। ਉਹ ਪਹਿਲਵਾਨੀ ਛੋੜ ਮਾਰ, ਬਸ ਠੀਕ ਹੈ, ਹੋ ਗਿਆ ਜੀ।
ਇਹ ਤਾਂ ਕਰਕੇ ਪਹਿਲਾਂ ਘੱਟ ਕਹਿੰਦੇ। ਵੀਰੇ ਪ੍ਰੇਮ ਨੂੰ ਪਤਾ ਤਾਂ ਵੀ ਇਹਨਾਂ ਨੇ ਕਹਾਣਾ ਤਾਂ ਹੈਗਾ ਵੀ ਪਹਿਲਾਂ ਥੱਲੇ ਤੇ ਚੱਲੀਏ।
ਵੀਰਾ ਪ੍ਰੇਮ ਤਾਂ ਉਦਾਂ ਹੀ ਸੁੰਗੜੀ ਜਾਂਦਾ।
5100 ਦਾ ਲੱਗਿਆ ਉਹ ਸੀ ਬਾਜ਼ਾਰ ਦਾ ਲਿਖ ਵੀ 5100। ਹਾਂਜੀ,
ਮੈਂ
ਐਸੀ ਗੱਲ ਨਹੀਂ, ਇਹ ਜਦ ਚੱਲੀ ਜਾਣਾ ਕੰਮ, ਫਿਰ ਐਸਾ ਹੋਰ ਕਰੀ ਜਾਣੇ ਹੋ ਜਾਣਾ। ਧੀਰੇ ਧੀਰੇ ਰੇ ਮਨਾ ਧੀਰੇ ਸਭ ਕੁਛ ਹੋਏ, ਮਾਲੀ ਸਿੰਚੈ ਪੇੜ ਕੋ ਰੁੱਤ ਆਈ ਫਲ ਹੋਏ। धीरे धीरे चलेगा काम भाई सबका।
ਆ ਖੁੱਲਾ ਲਿਆ ਰੋਸ਼ਨ ਲਾਲ 11,000 ਬਜਾੜ ਆਣਗੇ।
ਆਹੋ, ਟਿਕ ਮਾਰ ਕਰ ਲੈਣਾ।
ਇੱਕ ਉਹਦੇ ਇੱਕ ਭਾਣਜੇ ਦੇ, ਭਾਣਜੇ ਦੇ ਉਹਦੀ ਲਿਆਣੇ ਟਿਕਵਾ
ਦੱਸਿਆ ਤਾਂ ਹੈ ਨੀ ਆਪਾਂ ਨੂੰ। ਠੀਕ ਹੈ ਨਾ ਇਹ ਤਾਂ ਪਤਾ ਕਿਆ ਲੱਗਿਆ, ਉਹ ਤਾਂ ਚੱਕਰ ਕਹਿਣਾ ਹੁਣ ਇਹ ਟਿਕ ਮਾਰ ਕੇ ਚਲਾ।
ਕੋਈ ਨਹੀਂ, ਕੋਈ ਨਹੀਂ। ਸੌਖਾ ਫਿਰ ਕਰਤਾ ਸੌਖਾ।
ਲੈ ਬਣਾ ਮਾੜੇ ਜਿਹੇ। ਫੜ। ਇਧਰ ਲੈ ਕੇ ਜਾ, ਬੁੜੀਆਂ ਦੀ ਵੀ ਬਣਾ ਲੈ, ਫੜ। ਚਾਹ ਪੀ ਆਇਆ, ਅਸੀਂ ਤਾਂ ਚਾਹ ਵੀ ਨਹੀਂ ਪੀਤੀ। ਅੱਗੇ ਹੋ ਜਾ, ਉੱਥੇ ਬਣਾ ਪੈ।
ਹੁਣ ਦਫਾ ਕਰ, ਮੈਂ ਹੀ ਜਾਣਾ ਉੱਥੋਂ ਪਾਗਲ।
ਕਿਉਂ?
ਅਕਲ ਨਹੀਂ।
ਕਿਹਨੂੰ?
ਰਾਮ ਮੂਰਤੀ ਨੂੰ। ਉਹ ਫੜ ਲੈ ਯਾਰ, ਬੰਦ ਕਰ, ਮੈਂ ਕਿਹਾ ਛੱਡ।
ਕੀ ਹੋਇਆ?
ਬਸ ਕਰ, ਪਤਾ ਨਹੀਂ ਕਿਵੇਂ ਕੀ ਕਹਿ ਦੇਣਾ ਇੱਥੇ ਆ ਵੀ।
ਉਹ ਗਾਲਾਂ ਨਾ ਕੱਢ, ਆ ਚੱਲ ਰਹੀ ਵਿੱਚ ਬਾਜ। ਵਿੱਚ ਭਾਰ ਹੋ ਜਾਣੀ ਐ। ਆ ਬੁੜੀਆਂ ਦੀ ਬਣਾ ਦੇ। ਉਹ ਕੋਈ ਨਹੀਂ ਕਹਿੰਦਾ ਮੈਂ ਜੋ ਹੈਗਾ।
ਪਾਣੀ ਲੈ ਕੇ।
ਜੱਫੀ ਵਾਲੇ ਕਰ ਬਸ਼ਾਨੇ ਮੈਨੂੰ ਗਲੇ ਲਾ ਲਿਓ।
ਮੈਨੂੰ ਗਲ ਲਾ ਲਿਆ, ਆਪਣੀ ਬਣਾ ਲਿਆ।
ਗਲ ਲਾ ਲਿਆ, ਆਪਣੀ ਬਣਾ ਲਿਆ।
ਮੈਨੂੰ ਗਲ ਲਾ ਲਿਆ, ਆਪਣੀ ਬਣਾ ਲਿਆ,
ਆਪਣੀ ਬਣਾ ਲਿਆ।
ਜੱਫੀ ਪਾ ਲਈ, ਜੱਫੀ ਪਾ ਲਈ।
ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ। ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਵਾਲੇ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ। ਉਹ ਦਿਲਬਰ ਤੋਂ ਦਿਲ ਸਦਕੇ ਕੀਤਾ, ਦਿਲਬਰ ਦੇ ਨਮਲਾਵੇ।
ਤੋਂ ਦਿਲ ਸਦਕੇ ਕੀਤਾ ਦਿਲਬਰ ਦੇ
ਕੰਮ ਆਵੇ। ਉਹ ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ।
ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ।
ਉਹ ਸੋਹਣੇ ਦਿਲਬਰ ਦੇ ਕੰਮ ਆਵੇ।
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 ਉਹ ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ।
ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ।
ਉਹ ਜਾਣ ਜਾਂਦੀ ਤੇ
ਬੇਸ਼ੱਕ ਜਾਵੇ।
ਤੇ ਬੇਸ਼ੱਕ ਜਾਵੇ।
ਜਾਨ ਜਾਂਦੀ ਤੇ ਬੇਸ਼ੱਕ ਜਾਵੇ।
ਜਾਂਦੀ ਤੇ ਬੇਸ਼ੱਕ ਜਾਵੇ।
ਮੇਰੇ ਯਾਰ ਬੁਲਾਰੇ ਜਾਵੇ।
ਜੱਫੀ ਪਾ ਲਈ, ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ
ਦੀ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਭਗਤ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਗਲ ਲਾ ਲਿਆ।
ਭਗਤ ਸ਼ਾਹ ਨੇ ਮੈਨੂੰ
ਜੱਫੀ ਪਾ ਲਈ
ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਮੈਨੂੰ ਗਲ ਲਾ ਲਿਆ, ਆਪਣੀ ਬਣਾ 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 ਲਿਆ।
ਜੱਫੀ ਪਾ ਲਈ, ਜੱਫੀ ਪਾ ਲਈ
ਭਗਤ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਭਗਤ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਭਗਤ ਸ਼ਾਹ ਨੇ ਮੈਨੂੰ ਗਲ ਲਾ ਲਿਆ। ਉਹ ਜੇ ਮੈਂ ਉਸ ਘੜੀ ਦਾ ਮੁੱਲ ਪਾਵਾਂ, ਉਸ ਘੜੀ ਦਾ ਮੁੱਲ ਕੋਲ ਕਰਕੇ ਕੋਲ ਮੇਰੇ, ਤੂੰ ਕੋਲ ਬਿਠਾਇਆ ਕਿਹੜੀ ਘੜੀ।
ਇਸ ਘੜੀ ਦਾ ਮੁੱਲ ਪਾਵਾਂ।
ਜੱਫੀ ਪਾ ਲਈ, ਜੱਫੀ ਪਾ ਲਈ ਵਾਲੇ ਮੈਨੂੰ
ਗਲ ਲਾ ਲਿਆ।
ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕੁੱਲੀ ਵਾਲੇ ਮੈਨੂੰ ਗਲ ਲਾ ਲਿਆ। ਜੱਫੀ ਪਾ ਲਈ ਮੈਨੂੰ ਜੱਫੀ ਪਾ ਲਈ ਕਰਮ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਕੁੱਲੀ ਵਾਲੇ ਗਲ ਲਾ ਲਿਆ।
ਜੱਫੀ ਪਾ ਲਈ ਕਰਮ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਉਹ ਮੈਨੂੰ ਗਲ ਲਾ ਲਿਆ, ਆਪਣੀ ਬਣਾ ਲਿਆ।
ਗਲ ਲਾ ਲਿਆ, ਆਪਣੀ ਬਣਾ ਲਿਆ।
ਮੈਨੂੰ ਗਲ ਲਾ ਲਿਆ, ਆਪਣੀ ਬਣਾ ਲਿਆ।
ਗਲ ਲਾ ਲਿਆ, ਆਪਣੀ ਬਣਾ ਲਿਆ।
ਜੱਫੀ ਪਾ ਲਈ, ਜੱਫੀ ਪਾ ਲਈ
ਕਰਮ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕਰਮ ਸ਼ਾਹ ਨੇ
ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ ਕਰਮ ਸ਼ਾਹ ਨੇ ਮੈਨੂੰ ਗਲ ਲਾ ਲਿਆ।
ਜੱਫੀ ਪਾ ਲਈ।
ਤੀਵੀਆਂ ਮੱਥਾ ਟੇਕ ਸਕਦੀਆਂ?
ਹਾਂਜੀ।
ਤੀਵੀਆਂ ਮੱਥਾ ਟੇਕ ਸਕਦੀਆਂ ਕਿ ਨਹੀਂ?
ਹਾਂਜੀ ਹਾਂਜੀ।
ਜਾਂ ਸਲਾਮ ਕਰਾਂ, ਫਿਰ ਸਲਾਮੀ ਦੇਣੀ, ਪਹਿਲੇ ਨਹੀਂ ਦੇਣੀ। ਹਜ਼ੂਰ ਸ਼ਹਿਨਸ਼ਾਹ ਕੁੱਲੀਆਂ ਵਾਲੇ, ਦੋ ਜਹਾਨ ਦੇ ਵਾਲੀ, ਤੇਰੀ ਮੇਰੀ ਦੇ ਮਾਲਕ ਮੇਰੇ ਦਾਤਾ ਜੋ ਸੋਹਣ ਸੁੱਖਾ ਸੀ। ਹਜ਼ੂਰ ਸ਼ਹਿਨਸ਼ਾਹ ਲੰਮੇ ਪਿੰਡ ਵਾਲੇ, ਮੌਕੇ ਦੇ ਅਵਤਾਰ ਬਾਈ ਚੱਕ ਵਾਲੇ ਦਾਤਾ ਜੋ ਚੌਣ ਸੁੱਖਾ ਸੀ। ਹਜ਼ੂਰ ਸ਼ਹਿਨਸ਼ਾਹ ਪਰਮਪਿਤਾ ਪਰਮਾਤਮਾ ਕੁੱਲੀਆਂ ਵਾਲੇ, ਦੋ ਜਹਾਨ ਦੇ ਵਾਲੇ, ਡਾਣੀ ਡਾਣੀ ਪੱਤੇ ਪੱਤੇ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਐ ਮੇਰੇ ਹਜ਼ੂਰ ਸ਼ਹਿਨਸ਼ਾਹ, ਤੇਰੇ ਦਰ ਤੇ ਦੂਰੋਂ ਨੇੜਿਓਂ ਚੱਲ ਕੇ ਆ ਕੇ ਸੰਗਤਾਂ ਸੇਵਾ ਕਰਦੀਆਂ, ਇਹਨਾਂ ਦੀਆਂ ਹਾਜ਼ਰੀਆਂ ਲਾਉਂਦੇ ਰਹਿਣਾ ਸੱਚੇ ਪਾਤਸ਼ਾਹ। ਇਹਨਾਂ ਦੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖਣੀ ਦਾ ਤੰਗ ਸੰਗ ਹੋ ਕੇ ਰਹਿ। ਮੇਰੇ ਗਰੀਬ ਤੇ ਹੱਥ ਰੱਖਣਾ, ਸੇਵਾ 'ਚ ਲਾ ਰੱਖਣਾ, ਆਪਣੇ ਚਰਨਾਂ 'ਚ ਰੱਖਣਾ, ਤਰੱਕੀ ਬਖਸ਼ਣੀ ਦਾਤਾ, ਅੰਗ ਸੰਗ ਸਹਾਈ ਹੋ ਕੇ ਰਹਿਣਾ। ਤੇਰਾ ਜਨਮ ਦਿਹਾੜਾ ਮਨਾਇਆ ਸੱਚੇ ਪਾਤਸ਼ਾਹ, ਇਹਨਾਂ ਬੱਚਿਆਂ ਪਰ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋ ਕੇ ਰਹਿਣਾ। ਤੇਰੇ ਦਰ ਤੇ ਦੂਰੋਂ ਨੇੜਿਓਂ ਚੱਲ ਕੇ ਆ ਕੇ ਸੰਗਤਾਂ ਸੇਵਾ ਕਰਦੀਆਂ, ਇਹਨਾਂ ਦੀਆਂ ਹਾਜ਼ਰੀਆਂ ਲਾਉਂਦੇ ਰਹਿਣਾ ਸੱਚੇ ਪਾਤਸ਼ਾਹ। ਇਹਨਾਂ ਦੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖਣੀ ਦਾਤਾ, ਸੰਗ ਹੋ ਕੇ ਰਹਿਣਾ। ਤੇਰੇ ਦਰਬਾਰ ਦੀ ਮਿਹਰ ਰੱਖੀ ਸੱਚੇ ਪਾਤਸ਼ਾਹ, ਆਪਣੀ ਮਿਹਰਬਾਨੀ ਆਪਣੀ ਰਹਿਮਤ ਨਾਲ ਇਹ ਦਰਬਾਰ ਬਣਾਉਣਾ ਮੇਰੇ ਸੱਚੇ ਪਾਤਸ਼ਾਹ, ਅੰਗ ਸੰਗ ਸਹਾਈ ਹੋ ਕੇ ਰਹਿਣਾ। ਤੇਰੇ ਦਰ ਤੇ ਦੂਰੋਂ ਨੇੜਿਓਂ ਚੱਲ ਕੇ ਆ ਕੇ ਸੰਗਤਾਂ ਸੇਵਾ ਕਰਦੀਆਂ, ਇਹਨਾਂ ਦੀਆਂ ਹਾਜ਼ਰੀਆਂ ਲਾਉਂਦੇ ਰਹਿਣਾ ਸੱਚੇ ਪਾਤਸ਼ਾਹ। ਖੁਦ ਖੁਦਾ ਸ਼ਹਿਨਸ਼ਾਹ ਤੂੰ ਹੀ ਤੂੰ, ਖੁਦ ਖੁਦਾ ਸ਼ਹਿਨਸ਼ਾਹ, ਤੇਰੀਆਂ ਕੁਦਰਤਾਂ ਤੂੰ ਹੀ ਜਾਣੀ ਦਾਤਾ, ਮੈਂ ਕੁਛ ਨਹੀਂ ਜਾਣਦਾ। ਡਾਢੇ ਬੇਪਰਵਾਹ ਸਭਨੀ ਚਾਹੀ ਤੂੰ ਹੀ ਤੂੰ।